ਤੇ ਡਾਕਟਰ ਕੋਲ ਜਾਂਦੇ ਸੀ ਨਾ ਬੁਖਾਰ ਲੈ ਕੇ, ਉਹ ਕਹਿੰਦਾ ਜ਼ਿੰਕ ਦੇ ਸਟ੍ਰਿਪਸ ਲਿਖ ਦਿੰਦਾ ਸੀ ਨਾ, ਗੋਲੀਆਂ ਲਿਖ ਦਿੰਦਾ ਸੀਗਾ। ਉਹ ਡੇਢ ਸੌ ਤੋਂ ਘੱਟ ਤਾਂ ਆਉਂਦਾ ਨਹੀਂ ਪੱਤਾ ਦਸ ਗੋਲੀਆਂ ਦਾ। ਪਰ ਜਿਹਦੇ 'ਚ ਜ਼ਿੰਕ ਦੀ ਮਾਤਰਾ ਇਹਦੇ 'ਚ ਵੱਧ ਆ, ਨਾਲੇ ਰੋਟੀ ਖਾਵਾਂਗੇ, ਨਾਲੇ ਜ਼ਿੰਕ ਅੰਦਰ ਜਾਊਗਾ, ਉਹ ਗੋਲੀਆਂ ਤਾਂ ਬੰਦ ਹੋ ਜਾਣਗੀਆਂ।
ਇਹ ਜ਼ਿੰਕ ਇਹਦੇ 'ਚ ਬਹੁਤ ਜ਼ਿਆਦਾ ਹੈਗੀ, ਉਹ ਇੱਕ ਮੈਡੀਸਨਲ ਵੈਲਿਊ ਉਹਦੀ।
ਜ਼ਿੰਕ ਸਰੀਰ ਲਈ ਇੱਕ ਬਹੁਤ ਹੀ ਜ਼ਰੂਰੀ ਖਣਿਜ ਤੱਤ ਏ। ਇਹ ਸਾਡੇ ਸਰੀਰ ਦੇ ਕਈ ਜ਼ਰੂਰੀ ਕਾਰਜਾਂ ਵਿੱਚ ਭੂਮਿਕਾ ਨਿਭਾਉਂਦਾ ਏ। ਜ਼ਿੰਕ ਸਰੀਰ ਦੇ ਰੋਗ ਪ੍ਰਤੀਰੋਧਕ ਪ੍ਰਣਾਲੀ ਨੂੰ ਮਜ਼ਬੂਤ ਕਰਦਾ ਏ। ਇਹ ਸਰੀਰ ਨੂੰ ਬੈਕਟੀਰੀਆ ਅਤੇ ਵਾਇਰਸਾਂ ਨਾਲ ਲੜਨ ਵਿੱਚ ਮਦਦ ਕਰਦਾ ਏ। ਇਸ ਦੀ ਸਰੀਰ ਨੂੰ ਮਹੱਤਤਾ ਕਾਰਨ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਕਣਕ ਵਿੱਚ ਜ਼ਿੰਕ ਦੀ ਮਾਤਰਾ ਨਾਲ ਭਰਪੂਰ ਕਿਸਮਾਂ ਦੀ ਖੋਜ ਕੀਤੀ ਏ। ਕਣਕ ਦੀਆਂ ਇਹ ਕਿਸਮਾਂ P B W Zinc ਇੱਕ ਅਤੇ P B W Zinc ਦੋ ਏ। ਇਸ ਖਾਸ ਕਿਸਮ ਦੀ ਕਣਕ ਦੀ ਰੋਟੀ ਖਾਣ ਨਾਲ ਸਰੀਰ ਵਿੱਚ ਜ਼ਿੰਕ ਦੀ ਘਾਟ ਨੂੰ ਪੂਰਾ ਕੀਤਾ ਜਾ ਸਕਦਾ ਏ। ਆਓ ਜਾਣਦੇ ਹਾਂ ਇਹਨਾਂ ਕਿਸਮਾਂ ਬਾਰੇ।
ਅਸੀਂ ਇੱਕ ਹਾਈ ਜ਼ਿੰਕ ਵਾਲੀ ਵੈਰਾਈਟੀ ਕੱਢੀ ਹੈ, ਜਿਹਦੇ 'ਚ ਜਦੋਂ ਕਰੋਨਾ ਆਇਆ ਸੀ, ਲੋਕੀ ਡਾਕਟਰ ਜ਼ਿੰਕ ਦੀਆਂ ਟੇਬਲੇਟ ਦਿੰਦੇ ਸੀ ਕਿ immunity ਵਧਾਓ। ਇਹ ਜ਼ਿੰਕ ਇਹਦੇ 'ਚ ਬਹੁਤ ਜ਼ਿਆਦਾ ਹੈਗੀ, ਉਹ ਇੱਕ ਮੈਡੀਸਨਲ ਵੈਲਿਊ ਉਹਦੀ।
ਇੱਕ ਤੁਹਾਨੂੰ ਯਾਦ ਹੋਊਗਾ, ਚਲੋ ਪਰਮਾਤਮਾ ਨੇ ਕਿਰਪਾ ਕਰੀ ਆ ਕਿ ਕਰੋਨਾ ਹੁਣ ਚਲੇ ਗਿਆ। ਚਾਰ ਪੰਜ ਸਾਲ ਪਹਿਲਾਂ ਜਦੋਂ ਕਰੋਨਾ ਸ਼ੁਰੂ ਹੋਇਆ ਸੀਗਾ ਤੇ ਡਾਕਟਰ ਕੋਲ ਜਾਂਦੇ ਸੀ ਨਾ ਬੁਖਾਰ ਲੈ ਕੇ, ਉਹ ਕਹਿੰਦਾ ਜ਼ਿੰਕ ਦੇ ਸਟ੍ਰਿਪਸ ਲਿਖ ਦਿੰਦਾ ਸੀ ਨਾ, ਗੋਲੀਆਂ ਲਿਖ ਦਿੰਦਾ ਸੀਗਾ। ਉਹ ਡੇਢ ਸੌ ਤੋਂ ਘੱਟ ਤਾਂ ਆਉਂਦਾ ਨਹੀਂ ਪੱਤਾ ਦਸ ਗੋਲੀਆਂ ਦਾ। ਪਰ ਜਿਹਦੇ 'ਚ ਜ਼ਿੰਕ ਦੀ ਮਾਤਰਾ ਇਹਦੇ 'ਚ ਵੱਧ ਆ, ਨਾਲੇ ਰੋਟੀ ਖਾਵਾਂਗੇ, ਨਾਲੇ ਜ਼ਿੰਕ ਅੰਦਰ ਜਾਊਗਾ, ਉਹ ਗੋਲੀਆਂ ਤਾਂ ਬੰਦ ਹੋ ਜਾਣਗੀਆਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹਿਲਾ ਇੰਸਟੀਚਿਊਟ ਸੀਗਾ ਜਿਹਨੇ ਜ਼ਿੰਕ ਵਾਲੀ ਵੈਰਾਈਟੀ ਹਿੰਦੁਸਤਾਨ ਦੇ ਵਿੱਚ ਦਿੱਤੀ ਸੀਗੀ ਤੇ P B W one zinc ਜਿਹੜੀ ਸੀਗੀ ਪਹਿਲੀ ਕਿਸਮ ਸੀ, ਇਹ ਉੱਤਰ ਪੱਛਮੀ ਭਾਰਤ ਦੇ ਵਾਸਤੇ ਰਿਲੀਜ਼ ਹੋਈ ਸੀਗੀ। ਇਹਦੇ ਵਿੱਚ ਜ਼ਿੰਕ, ਦੇਖੋ ਜ਼ਿੰਕ ਹਰੇਕ ਕਿਸਮ 'ਚ ਹੁੰਦਾ, ਹਰੇਕ ਜ਼ਿੰਕ ਦਾਣਿਆਂ 'ਚ ਹੁੰਦਾ ਹੈਗਾ, ਪਰ ਜਿਹਦੇ ਵਿੱਚ ਜ਼ਿਆਦਾ ਜ਼ਿੰਕ ਹੋਊਗਾ ਉਹਦੀ ਅਵੇਲੇਬਿਲਟੀ ਜਿਹੜੀ ਆਪਣੇ ਸਰੀਰ ਨੂੰ ਜ਼ਿਆਦਾ ਹੋ ਜਾਂਦੀ ਹੈ। ਠੀਕ ਹੈ ਜੀ। ਹੁਣ ਜ਼ਿੰਕ ਇੱਕ ਨਾਲੋਂ ਅਸੀਂ ਜ਼ਿੰਕ ਦੋ ਦਿੱਤੀ ਹੈ, ਜ਼ਿੰਕ ਦੋ ਦਾ ਜ਼ਿੰਕ ਇੱਕ 'ਤੇ ਕੀ ਪ੍ਰਭਾਵ ਹੈ? ਜ਼ਿੰਕ ਇੱਕ ਨਾਲੋਂ ਜ਼ਿੰਕ ਦੋ ਦਾ ਝਾੜ ਵੱਧ ਹੈਗਾ ਜੀ, ਤੇ ਇਹ ਰੈਜ਼ਿਸਟੈਂਟ ਵੀ ਹੈਗੀ ਹੈ ਪੀਲੀ ਤੇ ਭੂਰੀ ਕੁੰਗੀ ਨੂੰ। ਤੇ ਦੂਜਾ ਇਹਦਾ ਚਾਰ ਤੋਂ ਪੰਜ ਪੀ ਪੀ ਐਮ ਜਿਹੜਾ ਹੈਗਾ ਉਹ ਇਹਦਾ ਉਹਦੇ ਨਾਲੋਂ ਜ਼ਿੰਕ ਜਿਹੜਾ ਹੈਗਾ ਇੱਕ ਨਾਲੋਂ ਵੱਧ ਹੈਗਾ। ਬਿਜਾਈ ਦਾ, ਵਾਢੀ ਦਾ ਸੇਮ ਸਮਾਂ ਜੀ। ਮੈਂ ਜਿੰਨੀਆਂ ਵੀ ਤੁਹਾਨੂੰ ਗੁਣਵੱਤਾ ਵਾਲੀਆਂ ਕਿਸਮਾਂ ਦੱਸੂੰਗਾ, ਉਹਨਾਂ ਨੂੰ ਤੁਸੀਂ ਪੱਚੀ ਅਕਤੂਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਬੀਜ ਸਕਦੇ। ਹਾਂ, ਆਰ ਐਸ ਵਨ ਨੂੰ ਥੋੜ੍ਹਾ ਜਿਹਾ ਹੈ ਉਹ ਘੱਟ ਟਾਈਮ ਲੈਂਦੀ ਹੈ, ਉਹਨੂੰ ਆਪਾਂ ਕੋਸ਼ਿਸ਼ ਕਰੀਏ ਕਿ ਪੰਜ ਸੱਤ ਨਵੰਬਰ ਨੂੰ ਉਹਦੀ ਬਿਜਾਈ ਕਰੀਏ, ਤੇ ਜਿਹੜੀ ਚਪਾਤੀ ਵਾਲੀ ਆ ਉਹਨੂੰ ਇੱਕ ਪਾਣੀ ਆਪਾਂ ਘੱਟ ਲਾਈਏ, ਬਾਕੀ ਨੂੰ ਤਾਂ ਚਾਰ ਪੰਜ ਜਿਹੜੇ ਪਾਣੀ ਲੱਗਦੇ ਆ ਉਹ ਲੱਗਦੇ। ਤਾਂ ਕਰਕੇ ਜ਼ਿੰਕ ਦੀ ਕਿਸਮ ਦਾ ਆਪਣੀ ਮਹੱਤਤਾ ਹੈਗੀ ਆ, ਚਪਾਤੀ ਵਾਲੀ ਦੀ ਆਪਣੀ ਹੈਗੀ ਆ, ਬਿਸਕਿਟ ਦੀ ਆਪਣੀ ਆ ਜੀ, ਰੈਜ਼ਿਸਟੈਂਸ ਸਟਾਰਚ the. And and ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਇਹ ਜਿਹੜੀਆਂ ਚਾਰੋਂ ਕਿਸਮਾਂ ਨੇ ਨਾ ਆਪਣੀਆਂ, ਇਹ ਗੁਣਵੱਤਾ ਵਾਲੇ ਪਾਸੇ ਨੇ। ਦੇਖੋ ਯੂਨੀਵਰਸਿਟੀ ਨੇ ਦੋਨੋਂ ਪਾਸੇ ਕੰਮ ਆਪਾਂ ਸ਼ੁਰੂ ਕੀਤਾ ਹੋਇਆ, ਝਾੜ ਵਾਲੇ ਪਾਸੇ ਪੀ ਬੀ ਡਬਲਿਊ ਅੱਠ ਸੌ ਛੱਬੀ ਤੇ ਪੀ ਬੀ ਡਬਲਿਊ ਅੱਠ ਸੌ ਬਹੱਤਰ ਹੋ ਗਈ, ਤੇ ਗੁਣਵੱਤਾ ਵਾਲੇ ਪਾਸੇ ਇਹ ਕਿਸਮਾਂ ਹੋ ਗਈਆਂ।
Punjab ਖੇਤੀਬਾੜੀ ਯੂਨੀਵਰਸਿਟੀ LUDHIANA ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।